ਮਤਲਬ ਬਹੁਤ ਵੱਡਾ ਦੇਸ਼ ਦਾ ਤੇ ਸਟੇਟਾਂ ਦਾ ਆਰਥਿਕ ਨੁਕਸਾਨ ਹੋ ਰਿਹਾ। ਅਸੀਂ ਕਹਿੰਦੇ ਵੀ ਪੂਰਨ ਤੌਰ ਤੇ ਬਾਰਡਰ ਜਿਹੜੇ ਸਾਰੇ ਖੁੱਲਣ ਤੇ ਲੋਕਾਂ ਦੀ ਆਵਾਜਾਈ ਜਿਹੜੀ ਉਹ ਬਹਾਲ ਹੋਵੇ। ਨਹੀਂ, ਉਹ ਕਹੀ ਜਾਂਦੇ ਆ, ਹੁਣ ਪਤਾ ਨਹੀਂ ਕਮੇਟੀ ਕਿਹਦੀ ਬਣਾਈ ਆ, ਕਿਹਦੀ ਨਹੀਂ ਬਣਾਈ ਆ। ਉਹ ਤਾਂ ਕਮੇਟੀਆਂ ਦੇ ਵਿੱਚੋਂ ਸਾਨੂੰ ਨਹੀਂ ਲੱਗਦਾ ਵੀ ਕੁਛ ਨਿਕਲੇ।
ਸੋ ਅਸੀਂ ਕਹਿਣਾ ਚਾਹੁੰਦੇ ਹਾਂ ਦੇਸ਼ ਦੀ ਮੋਦੀ ਸਰਕਾਰ ਨੂੰ ਵੀ ਜੇਕਰ ਸਾਡੇ ਨਾਲ ਜੋ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਕਮਿਟਮੈਂਟ ਕੀਤੀ ਸੀ ਕਿ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਦਿੱਤੀ ਸੀ, ਉਹ ਮੰਗਾਂ ਜਿਹੜੀਆਂ ਉਹ ਲਾਗੂ ਕਰ ਦਿੱਤੀਆਂ ਜਾਣ, ਤੇ ਅਸੀਂ ਅੱਜ ਵੀ ਜੇ ਸਾਡੀਆਂ ਮੰਗਾਂ ਲਾਗੂ ਹੁੰਦੀਆਂ ਤੇ ਅਸੀਂ ਵਾਪਸ ਜਾਣ ਲਈ ਤਿਆਰ ਹੈਗੇ।
ਤੇ ਜਦੋਂ ਖੋਲ੍ਹਣਗੇ, ਜਿਹੜਾ ਪੰਜ ਸੱਤ ਦਿਨ ਜਿਹੜੀ ਸਾਡੀ ਸਮਾਰਟਫੋਨ ਚੱਕਣ ਵਾਸਤੇ ਤਿਆਰੀ ਤੇ ਲੱਗੂਗਾ, ਤੇ ਜ਼ਰੂਰ ਫਿਰ ਅਸੀਂ।
ਤਿਆਰੀ ਪੂਰੀ ਕਰ ਲਈ ਜਾਂ?
ਹਾਂ, ਤਿਆਰੀ ਆ, ਤਿਆਰੀ ਤਿਆਰੀ ਤਾਂ ਤੇਰਾਂ ਫਰਵਰੀ ਦੀ ਆ।
ਦੇਖੋ ਜੀ, ਸਰਕਾਰਾਂ ਨਿਆਂਪਾਲਿਕਾ ਦੇ ਜ਼ਰੀਏ ਲੋਕਾਂ ਦੇ ਤੇ ਫੈਸਲੇ ਲਾਗੂ ਕਰਦੀਆਂ ਜਾਂ ਕਰਵਾਉਂਦੀਆਂ ਵਾ। ਸੁਪਰੀਮ ਕੋਰਟ ਦੇ ਵਿੱਚ ਜਾਣ ਦਾ ਮਤਲਬ ਇਹੀ ਜ਼ਾਹਿਰ ਹੁੰਦਾ ਵਾ ਕਿ ਇਹ ਜਿਹੜੀਆਂ ਕੋਰਟਾਂ ਵਾ ਇਹ ਸਿਰਫ ਤੇ ਸਿਰਫ ਲੋਕਾਂ ਦੇ ਵਾਸਤੇ ਆ। ਦੇਖੋ ਜੀ, ਇਸ ਤਰ੍ਹਾਂ ਦੀ ਤੇ ਕੋਈ ਵੀ ਗੱਲ ਨਹੀਂ, ਜਾਣ ਬੁੱਝ ਕੇ ਨੈਰੇਟਿਵ ਸਿਰਜਿਆ ਜਾ ਰਿਹਾ ਵਾ ਸਾਡੇ ਕਿਸਾਨਾਂ ਦੇ ਵਿੱਚ ਪਾੜਾ ਪਾਉਣ ਵਾਸਤੇ। ਦੇਸ਼ ਦੇ ਲੋਕਾਂ ਨੂੰ ਅਸੀਂ ਕਿਸਾਨੀ ਕਿੱਤੇ ਦੇ ਨਾਲ ਸੰਬੰਧਿਤ ਆ, ਪਰ ਸਾਡੇ ਕਿਸਾਨੀ ਕਿੱਤੇ ਨੂੰ ਖਤਰਾ ਬਣਿਆ ਹੋਇਆ ਵਾ।
ਫਿਰ ਵੋਟਾਂ ਦੇ ਵਿੱਚ ਸਰਕਾਰ ਨੂੰ ਉਹ ਵੀ ਪ੍ਰਭਾਵਿਤ ਕਰਨਗੇ, ਉਹ ਵੀ ਫਿਰ ਜੋ ਹਸ਼ਰ ਸਰਕਾਰ ਲੋਕਾਂ ਦਾ ਕਰਦੀ ਆ, ਫਿਰ ਲੋਕ ਉਹਨਾਂ ਦਾ ਕਰਨਗੇ।
ਸੋ ਹੱਕੀ ਮੰਗਾਂ ਨੂੰ ਲੈ ਕੇ ਵਿੱਢੇ ਗਏ ਸੰਘਰਸ਼ ਦੇ ਤਹਿਤ ਕਿਸਾਨ ਅੰਦੋਲਨ ਦੋ ਲਗਾਤਾਰ ਜਾਰੀ ਹੈ। ਸ਼ੰਭੂ ਬਾਰਡਰ ਨੂੰ ਜਿਹੜਾ ਕਿ ਇੱਕ ਪਾਸੇ ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਜਿਹੜੇ ਕਿ ਆਦੇਸ਼ ਕੀਤੇ ਗਏ ਨੇ, ਪਰ ਇਹ ਮੋਰਚਾ ਲਗਾਤਾਰ ਲੱਗਿਆ ਹੋਇਆ। ਉਧਰ ਪੰਦਰਾਂ ਅਗਸਤ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਟਰੈਕਟਰ ਮਾਰਚ ਦੀ ਜਿਹੜੀ ਆ ਉਹ ਗੱਲ ਆਖੀ ਗਈ ਹੈਗੀ ਹੈ, ਤੇ ਹੁਣ ਜਿਹੜਾ ਕਿ ਸੁਪਰੀਮ ਕੋਰਟ ਦਾ ਇਸ ਸ਼ੰਭੂ ਬਾਰਡਰ ਨੂੰ ਖੋਲ੍ਹੇ ਜਾਣ ਦਾ ਫੈਸਲਾ ਹੈ, ਉਸ ਨੂੰ ਲੈ ਕੇ ਕੀ ਕਹਿਣਾ ਕਿਸਾਨਾਂ ਦਾ? ਅਸੀਂ ਅੱਜ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਹਾਂ। ਸੋ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਫੈਸਲੇ ਨੂੰ?
ਆ ਦੇਖੋ, ਫੈਸਲਾ ਜਿਹੜਾ ਆਇਆ ਉਹ ਅੰਸ਼ਕ ਬਾਰਡਰ ਖੋਲ੍ਹਣ ਵਾਸਤੇ ਆ। ਸਾਨੂੰ ਲੱਗਦਾ ਸੀਗਾ ਵੀ ਇਹ ਪੂਰਨ ਤੌਰ ਤੇ ਸਾਰੇ ਬਾਰਡਰ ਜਿਹੜਾ ਫੈਸਲਾ ਹੋਣਾ ਚਾਹੀਦਾ ਵੀ ਸਾਰੇ ਜਿਹੜਾ ਹੈਗਾ ਉਹ ਖੋਲ੍ਹੇ ਜਾਣ, ਤੇ ਤਾਂ ਕਿ ਜਿਹੜੀ ਇੱਥੋਂ ਆਮ ਆਵਾਜਾਈ ਆ, ਲੋਕਾਂ ਨੂੰ ਤੰਗੀ ਪਰੇਸ਼ਾਨੀ ਹੋ ਰਹੀ ਹੈ, ਐਂਬੂਲੈਂਸਾਂ ਨੂੰ ਹੋ ਰਹੀ ਆ, ਜਾਂ ਜਿਹੜਾ ਕਾਰੋਬਾਰ ਆ, ਵਪਾਰੀ ਆ, ਪ੍ਰਭਾਵਿਤ ਹੋ ਰਿਹਾ। ਮਤਲਬ ਬਹੁਤ ਵੱਡਾ ਦੇਸ਼ ਦਾ ਤੇ ਸਟੇਟਾਂ ਦਾ ਆਰਥਿਕ ਨੁਕਸਾਨ ਹੋ ਰਿਹਾ। ਅਸੀਂ ਕਹਿੰਦੇ ਵੀ ਪੂਰਨ ਤੌਰ ਤੇ ਬਾਰਡਰ ਜਿਹੜੇ ਸਾਰੇ ਖੁੱਲ੍ਹਣ ਤੇ ਲੋਕਾਂ ਦੀ ਆਵਾਜਾਈ ਜਿਹੜੀ ਉਹ ਬਹਾਲ ਹੋਵੇ।
ਤੇ ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਵੇ ਜਿਹੜਾ ਕਿ ਕਿਸਾਨਾਂ ਅਤੇ ਜੋ ਵੀ ਮਸਲਾ ਹੈਗਾ ਸਰਕਾਰ ਉਹਦਾ ਹੱਲ ਕਰ ਸਕੇ।
ਨਹੀਂ, ਉਹ ਕਹੀ ਜਾਂਦੇ ਆ, ਹੁਣ ਪਤਾ ਨਹੀਂ ਕਮੇਟੀ ਕਿਹਦੀ ਬਣਾਈ ਆ, ਕਿਹਦੀ ਨਹੀਂ ਬਣਾਈ ਆ। ਉਹ ਤਾਂ ਕਮੇਟੀਆਂ ਦੇ ਵਿੱਚੋਂ ਸਾਨੂੰ ਨਹੀਂ ਲੱਗਦਾ ਵੀ ਕੁਝ ਨਿਕਲੇ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਸਿੱਧੀ ਗੱਲ ਕਰਕੇ ਜਿਹੜੇ ਆ ਸਾਡੇ ਮਸਲਿਆਂ ਦਾ ਹੱਲ ਕਰੇ ਤੇ ਕੰਮ ਨਿਬੜੇ, ਪਰ ਹੋਰ ਕਮੇਟੀਆਂ ਦਾ ਲੱਗਦਾ ਨਹੀਂ।
ਹੂੰ ਸੋ ਕਿਤੇ ਨਾ ਕਿਤੇ ਸਰਕਾਰ ਨੂੰ ਲੈ ਕੇ ਜਿਹੜਾ ਕਿ ਤੁਸੀਂ ਤਾਂ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਹੋ, ਪਰ ਸੁਪਰੀਮ ਕੋਰਟ ਨੇ ਇਹ ਵੀ ਆਪਣੀ ਸਟੇਟਮੈਂਟ 'ਚ ਕਿਹਾ ਕਿ ਜਿਹੜੀਆਂ ਨੈਸ਼ਨਲ ਹਾਈਵੇ ਹੈਗੇ ਨੇ ਉਹ ਪਾਰਕਿੰਗ ਲਈ ਨਹੀਂ ਹੈਗੇ, ਲੋਕਾਂ ਦੀ ਆਵਾਜਾਈ ਲਈ ਨੇ। ਸਿੱਧਾ ਸਿੱਧਾ ਕਿਹਾ ਗਿਆ ਕਿ ਜਿਹੜੇ ਕਿਸਾਨ ਬੈਠੇ ਹੋਏ ਨਾਜਾਇਜ਼ ਨੇ।
ਦੇਖੋ ਜੀ, ਪਾਰਕਿੰਗ ਲਈ ਅਸੀਂ ਤਾਂ ਸੜਕਾਂ ਰੋਕਣਾ ਜਾਂ ਸੜਕਾਂ 'ਤੇ ਬੈਠਣਾ ਅਸੀਂ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਤਾਂ ਦਿੱਲੀ ਸਾਡੀ ਰਾਜਧਾਨੀ, ਉੱਥੇ ਤੇਰਾਂ ਫਰਵਰੀ ਦਾ ਐਲਾਨ ਸੀ ਦਿੱਲੀ ਜਾ ਕੇ ਪ੍ਰੋਟੈਸਟ ਕਰਨ ਦਾ। ਅਸੀਂ ਤਾਂ ਕੇਂਦਰ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ, ਪਹਿਲਾਂ ਵੀ ਕਹਿ ਰਹੇ ਹਾਂ ਕਿ ਸਾਨੂੰ ਰਾਮਲੀਲਾ ਗਰਾਊਂਡ ਜਿਹੜਾ ਪ੍ਰੋਵਾਈਡ ਕਰਾਇਆ ਜਾਵੇ, ਉੱਥੇ ਅਸੀਂ ਜਾਂ ਜੰਤਰ ਮੰਤਰ ਗਰਾਊਂਡ ਪ੍ਰੋਵਾਈਡ ਕਰਾਇਆ ਜਾਵੇ। ਸ਼ਾਂਤਮਈ ਤਰੀਕੇ ਨਾਲ ਅਸੀਂ ਇੱਥੇ ਸੰਘਰਸ਼ ਕਰ ਰਹੇ ਹਾਂ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਉੱਥੇ ਬੈਠ ਕੇ ਜੋ ਸੰਵਿਧਾਨਕ ਹੱਕ ਆ, ਸਾਡਾ ਰਾਈਟ ਬਣਦਾ ਵਾ, ਉਹਦੇ ਮੁਤਾਬਕ ਅਸੀਂ ਆਪਣੀ ਆਪਣੀਆਂ ਮੰਗਾਂ ਵਾਸਤੇ ਸੰਘਰਸ਼ ਕਰ ਸਕਦੇ ਹਾਂ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਦੇਸ਼ ਦੀ ਮੋਦੀ ਸਰਕਾਰ ਨੂੰ ਵੀ ਜੇਕਰ ਸਾਡੇ ਨਾਲ ਜੋ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਕਮਿਟਮੈਂਟ ਕੀਤੀ ਸੀ ਕਿ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਦਿੱਤੀ ਸੀ, ਉਹ ਮੰਗਾਂ ਜਿਹੜੀਆਂ ਉਹ ਲਾਗੂ ਕਰ ਦਿੱਤੀਆਂ ਜਾਣ, ਤੇ ਅਸੀਂ ਅੱਜ ਵੀ ਜੇ ਸਾਡੀਆਂ ਮੰਗਾਂ ਲਾਗੂ ਹੁੰਦੀਆਂ ਤੇ ਅਸੀਂ ਵਾਪਸ ਜਾਣ ਲਈ ਤਿਆਰ ਹੈਗੇ ਹਾਂ।
ਹੂੰ ਸੋ ਕਿਤੇ ਨਾ ਕਿਤੇ ਜੇਕਰ ਰਸਤਾ ਖੁੱਲਦਾ ਹੈਗਾ, ਫਿਰ ਅੱਗੇ ਦੀ ਕੀ ਪਲੈਨਿੰਗ ਹੋਊਗੀ ਕਿਸਾਨ?
ਅੱਗੇ ਦਾ ਜੋ ਸਾਡਾ ਐਲਾਨ ਆ ਜੀ, ਅਸੀਂ ਅੱਗੇ ਜਾਵਾਂਗੇ ਦਿੱਲੀ ਦੇ ਵਿੱਚ ਜਾ ਕੇ ਉੱਥੇ ਅਸੀਂ ਸਾਡਾ ਰਾਈਟ ਬਣਦਾ ਅਸੀਂ ਪ੍ਰੋਟੈਸਟ ਕਰਾਂਗੇ ਜੀ।
ਜਾਵਾਂਗੇ, ਜਾਵਾਂਗੇ, ਜਾਵਾਂਗੇ।
ਸੋ ਦੋਵਾਂ ਫੋਰਮਾਂ ਦੇ ਵੱਲੋਂ ਇਸ ਫੈਸਲੇ ਤੋਂ ਬਾਅਦ ਕੁਝ ਆਪਸੀ ਗੱਲਬਾਤ ਕੀਤੀ ਗਈ ਹੈ, ਕੀ ਕੋਈ ਰਣਨੀਤੀ ਬਣਾਈ ਗਈ ਹੈ ਹੁਣ ਤੱਕ?
ਹਾਂ, ਗੱਲਬਾਤ ਆ ਜਿਹੜਾ ਉਹਦਾ ਆਰਡਰ ਕੋਰਟ ਦੇ ਆ, ਉਹ ਪੜ੍ਹਦੇ ਆ। ਬਾਕੀ ਅਸੀਂ ਜੇ ਖੋਲ੍ਹਦੇ ਆ ਤੇ ਫਿਰ ਜਾਵਾਂਗੇ ਦਿੱਲੀ। ਤਾਂ ਅਸੀਂ ਜਾਣ ਵਾਸਤੇ ਆਏ ਸੀਗੇ, ਠੀਕ ਆ, ਉਹਨਾਂ ਰੋਕ ਲਿਆ, ਕੰਧਾਂ ਕੱਢ ਲਈਆਂ, ਰੁਕੇ ਆ।
ਹੂੰ
ਤੇ ਜਦੋਂ ਖੋਲ੍ਹਣਗੇ, ਜਿਹੜਾ ਪੰਜ ਸੱਤ ਦਿਨ ਜਿਹੜੀ ਸਾਡੀ ਸਮਾਨ ਸਮੂਨ ਚੱਕਣ ਵਾਸਤੇ ਤਿਆਰੀ ਤੇ ਲੱਗੂਗਾ, ਤੇ ਜ਼ਰੂਰ ਫਿਰ ਅਸੀਂ ਅੱਗੇ।
ਹੂੰ ਸੋ ਤਿਆਰੀ ਪੂਰੀ ਕਰ ਲਈ ਹੈ ਜਾਣ ਦੀ?
ਹਾਂ, ਤਿਆਰੀ ਆ, ਤਿਆਰੀ ਤਿਆਰੀ ਤਾਂ ਤੇਰਾਂ ਫਰਵਰੀ ਦੀ ਆ, ਉਦੋਂ ਹੀ ਤਿਆਰੀ ਕਰਕੇ ਆਏ ਸੀ, ਹੁਣ ਵੀ ਤਿਆਰ ਆ।
ਹੂੰ
ਅਸੀਂ ਤਾਂ ਕਹਿੰਦੇ ਖੋਲ੍ਹਣ ਬਾਰਡਰ, ਲੋਕ ਵੀ ਸੌਖੇ ਹੋਣ ਤੇ ਅਸੀਂ ਵੀ ਆਪਦਾ ਉੱਥੇ ਜਾ ਕੇ ਤੇ।
ਹੂੰ ਹੂੰ ਸੋ ਸੋ ਇਹ ਗੱਲ ਮੰਨਦੇ ਹੋ ਕਿ ਇੱਥੇ ਧਰਨੇ ਦੀ ਵਜ੍ਹਾ ਕਰਕੇ ਪਬਲਿਕ ਨੂੰ ਦਿੱਕਤ ਆ ਰਹੀ ਕਿਤਨਾ?
ਨਹੀਂ, ਧਰਨੇ ਦੇ ਤਾਂ ਦੇਖੋ ਆ ਤੁਹਾਡੇ ਸਾਹਮਣੇ ਹੁਣ ਗੱਡੀਆਂ ਗਈਆਂ ਆਈਆਂ ਵੀ, ਟਰਾਲੀਆਂ ਵੀ ਆਈਆਂ, ਇੱਥੋਂ ਤੱਕ ਆ ਗਈਆਂ। ਧਰਨਾ ਤਾਂ ਸਾਰਾ ਲੰਘ ਗਈਆਂ, ਅਗਲੇ ਬੰਨੇ ਹੁਣ ਉਹਨਾਂ ਨੇ ਤੰਗੀ ਦਿੱਤੀ ਹੈ ਨਾ। ਸਾਡਾ ਤਾਂ ਜਿਹੜਾ ਸਰਵਿਸ ਰੋਡ ਆ ਪਰਲੀ ਸਾਈਡ ਤੋਂ ਵੀ ਖੁੱਲ੍ਹਾ, ਇਸ ਤੋਂ ਵੀ ਖੁੱਲ੍ਹਾ, ਉੱਥੋਂ ਤੱਕ ਚਲੇ ਜਾਂਦੇ ਜਿੱਥੋਂ ਤੱਕ ਉਹਨਾਂ ਨੇ ਕੰਧ ਕੀਤੀ ਆ।
ਹੂੰ
ਤੇ ਅਗਲੇ ਬੰਨੇ ਉਹ ਕਹਿੰਦੇ ਜੇ ਗਾਂਹ ਆਏ ਤੇ ਫਿਰ ਗੋਲੀ ਮਾਰ ਦਿਆਂਗੇ।
ਹੂੰ
ਉਹ ਲੋਕ ਵਿਚਾਰੇ ਡਰ ਕੇ ਮੁੜਦੇ ਜਾਂਦੇ ਆ।
ਹੂੰ ਸੋ ਪਹਿਲਾਂ ਦੀ ਗੱਲ ਕਰੀਏ ਤਾਂ ਹਾਈ ਕੋਰਟ ਨੇ ਵੀ ਹੁਕਮ ਦਿੱਤਾ ਸੀ, ਪੰਦਰਾਂ ਦਿਨ ਦਾ ਅਲਟੀਮੇਟਮ ਦਿੱਤਾ ਸੀ, ਉਸ ਉਸ ਨੂੰ ਵੀ ਜਿਹੜਾ ਕਿ ਹਰਿਆਣਾ ਸਰਕਾਰ ਨੇ ਮੰਨਣ ਤੋਂ ਇਨਕਾਰ ਕਰਤਾ ਹੈ। ਹੁਣ ਇੱਕ ਹਫ਼ਤੇ ਦਿੱਤਾ ਸਮਾਂ ਸੁਪਰੀਮ ਕੋਰਟ ਨੇ, ਕੀ ਲੱਗਦਾ ਕਿ ਕੁਝ ਇਸ ਦਾ ਅਸਰ ਹੋਊਗਾ?
ਦੇਖੋ ਜੀ, ਸਰਕਾਰਾਂ ਨਿਆਂਪਾਲਿਕਾ ਦੇ ਜ਼ਰੀਏ ਲੋਕਾਂ ਦੇ ਤੇ ਫੈਸਲੇ ਲਾਗੂ ਕਰਦੀਆਂ ਜਾਂ ਕਰਵਾਉਂਦੀਆਂ ਵਾ। ਅਸੀਂ ਇਹ ਚਾਹੁੰਦੇ ਹਾਂ ਕਿ ਜੇਕਰ ਵਾਕਿਆ ਨਿਆਂਪਾਲਿਕਾ ਦੇਸ਼ ਦੇ ਵਿਧਾਨ ਦੇ ਮੁਤਾਬਕ ਬਣੀਆਂ ਹੈਗੀਆਂ ਤੇ ਸਰਕਾਰ ਨੂੰ ਵੀ ਇਹ ਮੰਨ ਲੈਣਾ ਚਾਹੀਦਾ ਸੀ ਹੁਕਮ। ਪਤਾ ਲੱਗਦਾ ਵੀ ਜੇਕਰ ਅਸੀਂ ਲਾਗੂ ਲੋਕਾਂ ਦੇ ਉੱਤੇ ਕਰਦੇ ਹਾਂ ਹਾਈ ਕੋਰਟ ਦੇ ਫੈਸਲੇ ਤੇ ਸਰਕਾਰ ਵੀ ਮੰਨਦੀ ਆ ਜੀ, ਸਵਾਗਤ ਕਰਦੇ ਇਸ ਫੈਸਲੇ ਦਾ, ਤੇ ਜੋ ਕੋਰਟ ਨੇ ਆਦੇਸ਼ ਦਿੱਤੇ ਸੀ, ਉਹ ਆਦੇਸ਼ਾਂ ਦੇ ਮੁਤਾਬਕ ਲਾਂਘਾ ਹੁਣ ਤੱਕ ਖੋਲ੍ਹ ਦੇਣਾ ਚਾਹੀਦਾ ਹੈ, ਤੁਰੰਤ ਖੋਲ੍ਹ ਦੇਣਾ ਚਾਹੀਦਾ ਹੈ। ਸੁਪਰੀਮ ਕੋਰਟ ਦੇ ਵਿੱਚ ਜਾਣ ਦਾ ਮਤਲਬ ਇਹੀ ਜ਼ਾਹਿਰ ਹੁੰਦਾ ਵਾ ਕਿ ਇਹ ਜਿਹੜੀਆਂ ਕੋਰਟਾਂ ਵਾ ਇਹ ਸਿਰਫ ਤੇ ਸਿਰਫ ਲੋਕਾਂ ਦੇ ਵਾਸਤੇ ਆ, ਇਹ ਸਰਕਾਰਾਂ ਦੇ ਵਾਸਤੇ ਨਹੀਂ ਹੈਗੀਆਂ। ਇਹ ਇੱਕ ਸਹਾਰਾ ਲੈ ਕੇ ਸੁਪਰੀਮ ਕੋਰਟ ਦਾ ਇਹ ਇੱਥੋਂ ਰਸਤਾ ਜਿਹੜਾ ਉਹ ਖੋਲ੍ਹਣਾ ਨਹੀਂ ਚਾਹੁੰਦੇ। ਵੇਖਣਾ ਇਹ ਹੋਊਗਾ ਵੀ ਹੁਣ ਜੋ ਫੈਸਲਾ ਆਇਆ ਵਾ ਸੁਪਰੀਮ ਕੋਰਟ ਦਾ, ਉਹਦੀਆਂ ਹਦਾਇਤਾਂ ਦੀ ਪਾਲਣਾ ਦੁਬਾਰਾ ਫਿਰ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਕਰਦੀ ਆ ਕਿ ਨਹੀਂ ਕਰਦੀ। ਅਸੀਂ ਤੇ ਅੱਜ ਵੀ ਚਾਹੁੰਦੇ ਆ ਕਿ ਰਸਤੇ ਖੋਲ੍ਹੇ ਜਾਣ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਪਹਿਲਾਂ ਕਰਦੇ ਸੀ, ਉੱਥੇ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਆਪਦਾ ਜਾਰੀ ਰੱਖਾਂਗੇ।
ਉਹ ਉਹ ਤਾਂ ਕਹਿੰਦੇ ਕਿ ਕਿਸਾਨ ਜਥੇਬੰਦੀ ਦਾ ਆਪਣਾ ਹੀ ਇੱਕ ਹੈ ਨਹੀਂ ਕਿ ਆਪਣੇ ਆਪ ਦੀ ਇਹਨਾਂ ਦਾ ਪਾੜ ਪਿਆ ਹੋਇਆ, ਜਿਹੜੇ ਕਿਸਾਨ ਖੁਸ਼ ਨੇ ਉਹ ਤਾਂ ਆਪਣੇ ਘਰ ਬੈਠੇ ਹੋਏ ਨੇ, ਇਹ ਤਾਂ ਐਵੇਂ ਖੱਜਲ ਖੁਆਰੀ ਕਰ ਰਹੇ ਨੇ।
ਦੇਖੋ ਜੀ, ਇਸ ਤਰ੍ਹਾਂ ਦੀ ਤੇ ਕੋਈ ਵੀ ਗੱਲ ਨਹੀਂ, ਜਾਣ ਬੁੱਝ ਕੇ ਨੈਰੇਟਿਵ ਸਿਰਜਿਆ ਜਾ ਰਿਹਾ ਵਾ ਸਾਡੇ ਕਿਸਾਨਾਂ ਦੇ ਵਿੱਚ ਪਾੜਾ ਪਾਉਣ ਵਾਸਤੇ। ਸਾਡਾ ਸਾਡੇ ਨਾਲ ਜੋ ਕਮਿਟਮੈਂਟ ਕੀਤੀਆਂ, ਦੇਖੋ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੋਦੀ ਨੇ ਸਰਕਾਰ ਬਣਾਈ ਆ, ਸਾਡੇ ਨਾਲ ਆਪ ਕਮਿਟਮੈਂਟ ਕੀਤੀ ਆ। ਚੋਣ ਮੈਨੀਫੈਸਟੋ ਇਹਨਾਂ ਦਾ ਕੱਢ ਕੇ ਦੇਖ ਲਓ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਉਹ ਫਸਲਾਂ ਦੇ ਭਾਅ ਦਿੱਤੇ ਜਾਣਗੇ, ਗਰੰਟੀ ਕਾਨੂੰਨ ਬਣਾਇਆ ਜਾਊਗਾ ਜਾਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਮੁੱਚਾ ਕਰਜ਼ਾ ਖਤਮ ਕੀਤਾ ਜਾਊਗਾ। ਆਪ ਉਹਦੇ ਤੋਂ ਮੁਨਕਰ ਹੋ ਗਈ ਮੋਦੀ ਸਰਕਾਰ। ਫਿਰ ਦੂਸਰੀ ਵਾਰ ਕਮਿਟਮੈਂਟ ਸਾਡੇ ਨਾਲ ਇਹ ਗੱਲ ਕੀਤੀ ਗਈ ਵੀ ਐਮਐਸਪੀ ਗਰੰਟੀ ਕਾਨੂੰਨ ਤੇ ਅਸੀਂ ਕਮੇਟੀ ਗਠਿਤ ਕਰਕੇ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਬਿਜਲੀ ਸੋਧ ਬਿੱਲ ਵਾਪਸ ਕਰਾਂਗੇ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਂਗੇ। ਫਿਰ ਦੁਬਾਰਾ ਮੁੱਕਰ ਗਈ। ਅਸੀਂ ਕੋਈ ਵਿਹਲੇ ਤੇ ਹੈਗੇ ਨਹੀਂ, ਦੱਸਣਾ ਚਾਹੁੰਦੇ ਹਾਂ ਦੇਸ਼ ਦੇ ਲੋਕਾਂ ਨੂੰ, ਅਸੀਂ ਕਿਸਾਨੀ ਕਿੱਤੇ ਦੇ ਨਾਲ ਸੰਬੰਧਿਤ ਆ, ਪਰ ਸਾਡੇ ਕਿਸਾਨੀ ਕਿੱਤੇ ਨੂੰ ਖਤਰਾ ਬਣਿਆ ਹੋਇਆ ਵਾ। ਕਾਰਪੋਰੇਟ ਜਗਤ ਦੇ ਹਵਾਲੇ ਸਾਰਾ ਕੁਝ ਕਰਨ ਦੇ ਉੱਤੇ ਮੋਦੀ ਸਰਕਾਰ ਲੱਗੀ ਹੋਈ ਹੈ। ਸਾਡੀਆਂ ਜ਼ਮੀਨਾਂ ਭਾਰਤਮਾਲਾ ਯੋਜਨਾ ਤਹਿਤ ਸਾਰੀਆਂ ਅਕਵਾਇਰ ਕਰਕੇ ਖੋਹੀਆਂ ਜਾ ਰਹੀਆਂ, ਅਗਲੀਆਂ ਆਉਣ ਵਾਲੀਆਂ ਫਸਲਾਂ ਜਿਹੜੀਆਂ ਉਹਨਾਂ ਦੇ ਹਵਾਲੇ ਕੀਤੀਆਂ ਜਾ ਰਹੀਆਂ। ਜੋ ਐਮਐਸਪੀ ਗਰੰਟੀ ਲੀਗਲ ਕਾਨੂੰਨ ਬਣ ਜੇ ਤੇ ਸਾਡੀ ਸਾਡੀ ਐਮਐਸਪੀ ਸ਼ੋਰ ਹੋ ਜੇ, ਸਾਨੂੰ ਪਤਾ ਹੋਵੇ ਵੀ ਅਸੀਂ ਆਹ ਫਸਲ ਪੈਦਾ ਕਰਨੀ ਆ, ਉਹਦੇ ਮੁਤਾਬਕ ਸਾਨੂੰ ਭਾਅ ਮਿਲੂਗਾ ਤੇ ਅਸੀਂ ਘਰ ਨੂੰ ਚੱਲ ਜਾਂਗੇ, ਸਾਡੀਆਂ ਮੰਗਾਂ ਮੰਨ ਲਵੇ ਸਰਕਾਰ।
ਸੋ ਹੁਣ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ, ਜਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੇ ਕਿਸਾਨਾਂ ਦਾ ਪੂਰਾ ਡੰਕਾ ਵੱਜਿਆ, ਹਰਿਆਣਾ ਦੀ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਇੱਥੇ ਸ਼ਾਮਲ ਨੇ, ਉੱਥੇ ਦੀ ਕੀ ਰਣਨੀਤੀ ਹੈਗੀ ਹੈ?
ਦੇਖੋ ਜੀ, ਸਾਡੀ ਰਣਨੀਤੀ ਜਿਹੜੀ ਉਹ ਫੈਸਲਾ ਹੋ ਜਾਊਗਾ ਦੋਨਾਂ ਫੋਰਮਾਂ ਦੇ ਵਿੱਚ, ਜਿਵੇਂ ਅੱਗੇ ਫੈਸਲਾ ਹੋਇਆ ਵਾ, ਪਰ ਲੋਕ ਜਾਣ ਚੁੱਕੇ ਆ ਕਿ ਦੇਸ਼ ਦੀ ਜਿਹੜੀ ਮੋਦੀ ਸਰਕਾਰ ਆ ਉਹ ਕਿਸਾਨ ਵਿਰੋਧੀ ਆ, ਲੋਕ ਵਿਰੋਧੀ ਆ, ਜੋ ਕਿ ਜਿੰਨੇ ਫੈਸਲੇ ਕੀਤੇ ਉਹ ਕਾਰਪੋਰੇਟ ਪੱਖੀ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕਰਕੇ ਦੇਸ਼ ਦੇ ਵਿੱਚ ਸੱਤਾ ਹਾਸਲ ਕਰਨ ਤੇ ਲੱਗੀ ਹੋਈ ਆ।
ਲੋਕ ਜਵਾਬ ਦੇਣਗੇ ਯਾਰ ਉਹਨਾਂ ਨੂੰ।
ਉਹ ਜਿਹੜੀ ਮਨਸ਼ਾ ਦੇਸ਼ ਦੇ ਲੋਕ ਜਾਂ ਹਰਿਆਣਾ ਦੇ ਲੋਕ ਜਿਹੜੇ ਉਹ ਪੂਰਨ ਨਹੀਂ ਹੋਣ ਦੇਣਗੇ। ਇਹਨਾਂ ਨੂੰ ਜਿਵੇਂ ਪੂਰੇ ਦੇਸ਼ ਦੇ ਵਿੱਚ ਇਹਨਾਂ ਦਾ ਜੋ ਹਸ਼ਰ ਹੋਇਆ, ਹਰਿਆਣਾ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗਾ।
ਹਾਂ ਨਹੀਂ, ਮੈਂ ਦੇਖੋ ਇਸ ਤਰ੍ਹਾਂ ਨਾ, ਜੇ ਹੁਣ ਸਰਕਾਰ ਲੋਕਾਂ ਨੂੰ ਪ੍ਰਭਾਵਿਤ ਕਰ ਰਹੀ ਹੈ, ਕਿਸਾਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ, ਮਜ਼ਦੂਰਾਂ ਨੂੰ ਪ੍ਰਭਾਵਿਤ ਪ੍ਰਭਾਵਿਤ ਕਰ ਰਹੀ ਹੈ, ਤੇ ਫਿਰ ਵੋਟਾਂ ਵਿੱਚ ਉਹ ਘੱਟ ਕਰਨਗੇ, ਫਿਰ ਵੋਟਾਂ ਦੇ ਵਿੱਚ ਸਰਕਾਰ ਨੂੰ ਉਹ ਵੀ ਪ੍ਰਭਾਵਿਤ ਕਰਨਗੇ, ਉਹ ਵੀ ਫਿਰ ਜੋ ਹਸ਼ਰ ਸਰਕਾਰ ਲੋਕਾਂ ਦਾ ਕਰਦੀ ਹੈ ਫਿਰ ਲੋਕ ਉਹਨਾਂ ਦਾ ਕਰਨਗੇ।
ਹੂੰ ਸੋ ਪੰਦਰਾਂ ਅਗਸਤ ਨੂੰ ਲੈ ਕੇ ਕੁਝ ਪਲੈਨਿੰਗ ਹੈਗੀ ਇੱਥੋਂ ਦੀ?
ਹਾਂ, ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕਰ ਰਹੇ ਆ, ਪੂਰੇ ਦੇਸ਼ ਦੇ ਦੇਸ਼ ਪੱਧਰੀ ਆ, ਸਾਰੇ ਥਾਵਾਂ ਤੇ ਟਰੈਕਟਰ ਮਾਰਚ ਹੋਊਗਾ।
ਕਿਹੜੀ ਜਗ੍ਹਾ ਤੇ ਹੋ ਰਿਹਾ? ਹੂੰ ਤੇ ਸ਼ੰਭੂ ਬਾਰਡਰ ਦਾ ਕੀ ਪ੍ਰੋਗਰਾਮ ਹੈਗਾ?
ਆ ਸ਼ੰਭੂ ਬਾਰਡਰ ਤੇ ਵੀ ਇੱਥੇ ਅਸੀਂ ਜਿਹੜਾ ਮਤਲਬ ਜਿੰਨਾ ਵੀ ਇੱਥੇ ਹੋਇਆ ਨੁੱਕੜ ਪ੍ਰੋਗਰਾਮ ਕਰਾਂਗੇ, ਹੋਰ ਜੋ ਵੀ ਮਤਲਬ ਵੱਡਾ ਇਕੱਠ ਕਰਕੇ ਇੱਥੇ ਪੰਦਰਾਂ ਅਗਸਤ ਨੂੰ ਮਤਲਬ ਇੱਕ ਕਾਲੇ ਦਿਵਸ ਵਜੋਂ ਮਨਾਵਾਂਗੇ।
ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਜੋ ਫੈਸਲਾ ਹੈਗਾ ਹਰਿਆਣਾ ਸਰਕਾਰ ਨੂੰ ਉਸ ਦੀ ਜਿਹੜੀ ਹੈ ਉਹ ਪਾਲਣਾ ਕਰਨੀ ਚਾਹੀਦੀ ਹੈ ਤੇ ਜਲਦ ਤੋਂ ਜਲਦ ਜੇਕਰ ਸ਼ੰਭੂ ਬਾਰਡਰ ਦਾ ਰਸਤਾ ਖੋਲ੍ਹਿਆ ਜਾਂਦਾ ਹੈਗਾ, ਸ਼ੰਭੂ ਬਾਰਡਰ ਜਿਹੜਾ ਕਿ ਇੱਥੋਂ ਬੈਰੀਕੇਟਿੰਗ ਹਟਾਈ ਜਾਂਦੀ ਹੈ, ਤਾਂ ਉਹ ਦਿੱਲੀ ਜਾ ਕੇ ਜਿਹੜਾ ਕੀ ਹੈ ਆਪਣੇ ਹੱਕਾਂ ਨੂੰ ਲੈ ਕੇ ਜ਼ਰੂਰ ਆਵਾਜ਼ ਬੁਲੰਦ ਕਰਨਗੇ। ਸੋ ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ ਹੈ ਜੇਕਰ ਇਹ ਬਾਰਡਰ ਖੁੱਲ੍ਹਦਾ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਵਧੇਰੇ ਅਪਡੇਟ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਸ਼ੰਭੂ ਬਾਰਡਰ।